ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਦੀਆਂ ਟਿੱਕੀਆਂ। ਆਲੂਆਂ ਦੀਆਂ ਟਿੱਕੀਆਂ ਬਣਾਉਣ ਲਈ ਅਸੀਂ ਸਾਰਿਆਂ ਤੋਂ ਪਹਿਲਾਂ ਆਲੂਆਂ ਨੂੰ ਉਬਾਲ ਕੇ ਠੰਡੇ ਕਰ ਲੈਣਾ ਹੈ ਤੇ ਇੱਧਰ ਅਸੀਂ ਇਸ ਵਿੱਚ ਫਿਰ ਨਮਕ ਪਾਉਣਾ ਹੈ। ਨਮਕ ਪਾਉਣ ਤੋਂ ਬਾਅਦ ਅਸੀਂ ਇਸ ਵਿੱਚ ਪੀਸੀ ਹੋਈ ਲਾਲ ਮਿਰਚ ਪਾਣੀ ਹੈ। ਲਾਲ ਮਿਰਚ ਪਾਉਣ ਤੋਂ ਬਾਅਦ ਥੋੜਾ ਜਿਹਾ ਜੀਰਾ ਪਾਉਣਾ ਹੈ। ਜੀਰਾ ਪਾਉਣ ਤੋਂ ਬਾਅਦ ਇਸ ਵਿੱਚ ਕੱਟੇ ਹੋਏ ਪਿਆਜ਼, ਹਰੀ ਮਿਰਚ ਅਤੇ ਧਨੀਆ ਪਾਉਣਾ ਹੈ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਹੁਣ ਥੋੜਾ ਜਿਹਾ ਅਰਾਰੋਟ ਪਾਵਾਂਗੇ। ਅਰਾਰੋਟ ਪਾਉਣ ਤੋਂ ਬਾਅਦ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਉੱਧਰ ਅਸੀਂ ਗੈਸ ਉੱਤੇ ਇੱਕ ਕੜਾਹੀ ਰੱਖਣੀ ਹੈ ਤੇ ਥੋੜਾ ਜਿਹਾ ਤੇਲ ਪਾਉਣਾ ਹੈ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਵੇ ਤਾਂ ਇੱਕ ਗੋਲ ਜਿਹੀ ਟਿੱਕੀ ਬਣਾ ਕੇ ਉਸ ਵਿੱਚ ਫਰਾਈ ਕਰਨੀ ਹੈ। ਜਦੋਂ ਟਿੱਕੀ ਚੰਗੀ ਤਰ੍ਹਾਂ ਬਰਾਊਨ ਹੋ ਜਾਵੇ ਤਾਂ ਉਸ ਨੂੰ ਅਸੀਂ ਪਲੇਟ ਵਿੱਚ ਕੱਢ ਲੈਣਾ ਹੈ ਤੇ ਪਲੇਟ ਵਿੱਚ ਕੱਢਣ ਤੋਂ ਬਾਅਦ ਅਸੀਂ ਉਸ ਵਿੱਚ ਹਰੀ ਚਟਣੀ ਪਾਉਣੀ ਹੈ। ਹਰੀ ਚਟਣੀ ਪਾਉਣ ਤੋਂ ਬਾਅਦ ਥੋੜੀ ਜਿਹੀ ਰੈੱਡ ਚਟਣੀ ਪਾਉਣੀ ਹੈ ਤੇ ਉਸ ਉੱਪਰ ਥੋੜੇ ਜਿਹੇ ਬਰੀਕ ਕੱਟੇ ਹੋਏ ਪਿਆਜ਼ ਅਤੇ ਗਾਜਰ ਪਾ ਲੈਣੀ ਹੈ ਅਤੇ ਸਾਡੀ ਟਿੱਕੀ ਬਣ ਕੇ ਤਿਆਰ ਹੋ ਗਈ ਹੈ। ਇਸ ਨੂੰ ਗਰਮ ਗਰਮ ਖਾਓ ਅਤੇ ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।